ਕੋਈ ਵੀ ਭਰੋਸਾ ਨਹੀਂ ਕੀਤਾ ਜਾ ਰਿਹਾ, ਜਿੰਨੀ ਮਰਜ਼ੀ ਉਹ ਦਲੀਲਾਂ ਅਪੀਲਾਂ ਦੇ ਦੇ, ਕਿਉਂਕਿ ਜਦੋਂ ਪਹਿਲਾਂ ਚੱਕਿਆ ਸੀ ਉਹਨਾਂ ਨੂੰ, ਉਦੋਂ ਵੀ ਉਹ ਐਮਐਸਪੀ ਦੀ ਗੱਲ ਕਰਕੇ ਹੀ ਉੱਠੇ ਸੀ। ਇਹ ਆਵਾਜ਼ ਚੱਕਣੀ ਚਾਹੀਦੀ ਦਿੱਲੀ ਤੱਕ, ਇਸ ਗੁੰਗੀਆਂ ਬਹਿਰੀਆਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੀ ਹਾਲਾਤ ਗੰਭੀਰ ਆ, ਆ ਕੇ ਆਪ ਵੇਖ ਲਓ। ਇੱਕ ਬੰਦਾ ਵੀਹ ਦਿਨਾਂ ਤੋਂ ਮਰਨ ਮਰਨ ਵਰਤ ਤੇ ਬੈਠਾ ਵਾ।
Web ਟੀਵੀ ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਇਕਬਾਲ ਸਿੰਘ ਖਾਲਸਾ। ਅੱਜ ਸਾਡੇ ਨਾਲ ਮੌਜੂਦ ਨੇ ਪੰਜਾਬ Youth Congress ਸਾਬਕਾ ਪ੍ਰਧਾਨ Brinder Singh Dhillon, ਜੋ ਅੱਜ KhanauriBorder ਤੇ ਜਿਹੜਾ ਇਹ Jagjit Singh Dallewal ਨੂੰ ਮਿਲਣ ਆਏ ਨੇ। ਸੋ ਉਹਨਾਂ ਨੂੰ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ ਔਰ ਉਹਨਾਂ ਦੇ ਕੀ ਵਿਚਾਰ ਨੇ। ਸੋ ਢਿੱਲੋਂ ਸਾਹਿਬ, ਥੋੜਾ Ajit Web ਟੀਵੀ ਸਵਾਗਤ ਹੈ।
ਧੰਨਵਾਦ।
ਕਿਸ ਤਰ੍ਹਾਂ ਜਿਹੜਾ KhanauriBorder
ਦੇਖੋ, ਜੋ ਡੱਲੇਵਾਲ ਸਾਹਿਬ ਦੇ ਹਾਲਾਤ ਆ, ਸਭ ਨੂੰ ਹਿਲਾ ਕੇ ਰੱਖ ਦਿੰਦੇ ਆ ਔਰ ਸਾਰਿਆਂ ਦਾ ਸਾਡਾ ਫਰਜ਼ ਬਣਦਾ, ਖਾਸ ਕਰਕੇ ਅਸੀਂ ਚਾਹੁੰਦੇ ਹਾਂ ਪੋਲੀਟੀਕਲ ਲੀਡਰਸ਼ਿਪ ਜਿੰਨੀ ਹੈਗੀ ਆ, ਉਹਨਾਂ ਨੂੰ ਇਕੱਲਾ ਇਹਨਾਂ ਦਾ ਸਿਹਤ ਦਾ ਹਾਲ ਜਾਣਨ ਦੇ ਬਜਾਏ ਆਵਾਜ਼ ਚੱਕਣੀ ਚਾਹੀਦੀ ਦਿੱਲੀ ਤੱਕ, ਇਸ ਗੁੰਗੀਆਂ ਬਹਿਰੀਆਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੀ ਹਾਲਾਤ ਗੰਭੀਰ ਆ, ਆ ਕੇ ਆਪ ਵੇਖ ਲਓ। ਇੱਕ ਬੰਦਾ ਵੀਹ ਦਿਨਾਂ ਤੋਂ ਮਰਨ ਮਰਨ ਵਰਤ ਤੇ ਬੈਠਾ ਵਾ ਔਰ ਅਗਰ ਉਹਨਾਂ ਦੀ ਸਿਹਤ ਵਿੱਚ ਕੁਛ ਹੁੰਦਾ ਵਾ ਤੇ ਉਹਦੇ ਨਾਲ ਜਿਹੜਾ ਨੁਕਸਾਨ ਵੀ ਹੋ ਸਕਦਾ, ਹਰ ਪੱਖੋਂ ਨੁਕਸਾਨ ਹੋ ਸਕਦਾ। ਇੱਕ ਮੂਵਮੈਂਟ ਇਹੋ ਜਿਹੀ ਪਾਸੇ ਨੂੰ ਜਾ ਸਕਦੀ ਆ ਜਿਹਦੀ ਅਸੀਂ ਕਦੀ ਕੋਈ ਆਕਾਂਸ਼ਾ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਨਾਲ ਲੋਕਾਂ ਦਾ ਸੈਂਟੀਮੈਂਟ ਜੁੜਿਆ ਹੋਇਆ। ਔਰ ਅਗਰ ਸਰਕਾਰ ਇੰਨੀ ਅਣਦੇਖੀ ਕਰੂਗੀ, ਅਣਗਹਿਲੀ ਕਰੂਗੀ, ਉਹਨਾਂ ਨਾਲ ਗੱਲ ਵੀ ਨਹੀਂ ਕਰੂਗੀ, ਤਾਂ ਬੜੀ ਮੰਦਭਾਗੀ ਹੈ।
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਅੱਜ ਤੋਂ ਦੋ ਸਾਲ ਪਹਿਲਾਂ ਜੋ ਉਹਨਾਂ ਨੇ ਐਮਐਸਪੀ ਦਾ ਰੇਟ ਦਾ ਜਿਹੜਾ ਵਾਅਦਾ ਕੀਤਾ ਸੀ ਪੂਰਾ ਕਰਨ ਦਾ, ਤੇ ਹੁਣ ਜਿਹੜਾ ਸ- ਦੁਬਾਰਾ ਫਿਰ ਅ, ਅੰਦੋਲਨ ਸ਼ੁਰੂ ਕਰਨਾ ਪੈ ਗਿਆ, ਕਿਵੇਂ ਦੇਖਦੇ ਹੋ ਕੇਂਦਰ ਸਰਕਾਰ ਦੇ ਕੀ ਪੋਜੀਸ਼ਨ?
ਉਹ ਉਹਨਾਂ ਦੀ ਅਸਲੀਅਤ ਐਕਸਪੋਜ਼ ਕੀਤੀ ਉਹਨਾਂ ਨੇ। ਉਹਨਾਂ ਨੇ ਕਿਹਾ ਸੀਗਾ, ਵਾਅਦਾ ਕੀਤਾ ਜਦੋਂ ਕਾਨੂੰਨੀ ਬ- ਬਿੱਲ ਵਾਪਸ ਕੀਤੇ ਸੀ, ਅਸੀਂ ਐਮਐਸਪੀ ਦੇਵਾਂਗੇ। ਥੋੜੇ ਦਿਨ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਧਨਖੜ ਨੇ ਵੀ ਇਹ ਮੁੱਦਾ ਚੱਕਿਆ ਵੀ ਅਗਰ ਤੁਸੀਂ ਵਾਅਦਾ ਕੀਤਾ ਸੀ, ਕ੍ਰਿਸ਼ੀ ਮੰਤਰੀ ਸਟੇਜ ਤੇ ਬੈਠੇ ਸੀ, ਫਿਰ ਪੂਰਾ ਕਿਉਂ ਨਹੀਂ ਕੀਤਾ? ਉਹਦੇ ਕਾਰਨ ਦੱਸੇ ਜਾਣ। ਇੱਕ ਬੇਵਿਸ਼ਵਾਸੀ ਪੈਦਾ ਹੋਈ ਆ, ਜਿਹਦੇ ਕਰਕੇ ਅੱਜ ਤੁਸੀਂ ਭਾਵੇਂ ਵੱਡੇ ਵੱਡੇ ਅਫਸਰ ਆ ਜਾਣ, ਜੋ ਮਰਜ਼ੀ ਆ ਜਾਣ, ਉਹਨਾਂ ਦੇ ਉੱਤੇ ਅਹ, ਜਿਹੜੀ ਅਹ, ਮਤਲਬ ਬੇਵਿਸ਼ਵਾਸੀ ਕਰਕੇ ਕੋਈ ਵੀ ਭਰੋਸਾ ਨਹੀਂ ਕੀਤਾ ਜਾ ਰਿਹਾ, ਜਿੰਨੀ ਮਰਜ਼ੀ ਉਹ ਦਲੀਲਾਂ ਅਪੀਲਾਂ ਦੇ ਦੇਣ, ਕਿਉਂਕਿ ਜਦੋਂ ਪਹਿਲਾਂ ਚੱਕਿਆ ਸੀ ਉਹਨਾਂ ਨੂੰ, ਉਦੋਂ ਵੀ ਉਹ ਐਮਐਸਪੀ ਦੀ ਗੱਲ ਕਰਕੇ ਹੀ ਉੱਠੇ ਸੀ। ਅੱਜ ਬੇਵਿਸ਼ਵਾਸੀ ਸੈਂਟਰ ਪ੍ਰਤੀ ਹੈ, ਅੱਜ ਬੇਵਿਸ਼ਵਾਸੀ ਸਟੇਟ ਸਟੇਟ ਦਾ ਤਾਂ ਕੋਈ ਨੁਮਾਇੰਦਾ ਹੀ ਨਹੀਂ ਆ ਰਿਹਾ। ਮੈਂ ਤਾਂ ਹੈਰਾਨਗੀ ਗੱਲ ਹੈ, ਪੋਲੀਟੀਕਲ ਲੀਡਰਸ਼ਿਪ ਸਟੇਟ ਦੀ, ਸਰਕਾਰ ਦੀ, ਉਹ ਬਿਲਕੁਲ ਗਾਇਬ ਆ। ਡੀਜੀਪੀ ਦਾ ਆਉਂਦਾ ਕੀ ਮਤਲਬ? ਕੋਈ ਸਰਕਾਰੀ ਨੁਮਾਇੰਦਾ ਆਉਂਦਾ, ਕੋਈ ਸਰਕਾਰੀ ਲੀਡਰ ਆਉਂਦਾ, ਉਹਨੂੰ ਅਗਰ ਡੀਜੀਪੀ ਨੂੰ ਤੁਸੀਂ ਇੱਕ ਪੁਲਿਸ ਜਿਹਦਾ ਲਾਅ ਐਂਡ ਆਰਡਰ ਦੇ ਉੱਤੇ ਜ਼ਿੰਮੇਵਾਰੀ ਆ, ਅਗਰ ਡੀਜੀਪੀ ਨੂੰ ਭੇਜ ਕੇ ਭੇਜਣ ਦਾ ਮਤਲਬ ਮੇਰੀ ਤਾਂ ਸਮਝ ਤੋਂ ਬਾਹਰ ਆ, ਕਿਉਂਕਿ ਡੀਜੀਪੀ ਨੇ ਫੈਸਲਾ ਤਾਂ ਕਰਨਾ ਨਹੀਂ। ਡੀਜੀਪੀ ਦੇ ਹੱਥ ਦੇ ਵਿੱਚ ਤਾਂ ਲਾਅ ਐਂਡ ਆਰਡਰ ਆ, ਜਾਂ ਕੋਈ ਘਟਨਾ ਇਹੋ ਜਿਹੀ ਨਾ ਹੋਵੇ। ਅੱਜ ਡੀਜੀਪੀ ਦੇ ਆਉਣ ਦਾ ਮਤਲਬ, ਇਹਦਾ ਮਤਲਬ ਵੀ ਜਿਹੜੀ ਇਹ ਸਰਕਾਰ ਆ, ਇਹ ਅਫਸਰਾਂ ਦੇ ਭਰੋਸੇ ਹੀ ਚੱਲ ਰਹੀ ਆ। ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਜਿਨ੍ਹਾਂ ਨੂੰ ਤੁਸੀਂ ਗੱਲ ਕੀਤੀ ਆ, ਉਹ ਕਿਤੇ ਲੱਭ ਨਹੀਂ ਰਹੇ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਚਲੋ ਤੁਸੀਂ ਸੈਂਟਰ ਦੀ ਗੱਲ ਕੀਤੀ, ਪੰਜਾਬ ਸਰਕਾਰ ਵੱਲੋਂ ਵੀ ਕੋਈ ਨੁਮਾਇੰਦਾ ਨਹੀਂ ਆਇਆ, ਕੋਈ ਮੰਤਰੀ ਨਹੀਂ ਮਿਲੇ, ਉਹਨੂੰ ਕੀ ਦੇਖਦੇ ਹੋ ਸਰ?
ਮੈਂ ਉਹੀ ਕਹਿ ਰਿਹਾ ਨਾ ਕਿ ਜਦੋਂ ਜਦੋਂ ਪਹਿਲਾਂ ਧਰਨੇ ਲੱਗੇ ਸੀ, ਉਦੋਂ ਜਾ ਜਾ ਕੇ ਉੱਥੇ ਬਹਿੰਦੇ ਸੀ ਵੀ ਫ੍ਰੀ ਵਾਈਫਾਈ ਸੀ, ਇਹ ਸੇਵਾ ਕੀਤੀ, ਅਸੀਂ ਨੁਮਾਇੰਦਿਆਂ ਨੂੰ ਭੇਜਦੇ ਸੀ। ਅੱਜ ਸਰਕਾਰ 'ਚ ਕੋਈ ਕੋਈ ਨੂੰ ਕੋਈ ਨੁਮਾਇੰਦਾ ਨਹੀਂ ਆ ਰਿਹਾ। ਇਹ ਵੱਡੀ ਗੱਲ ਆ ਔਰ ਇਹ ਸ਼ਰਮਨਾਕ ਗੱਲ ਆ ਇਸ ਸਰਕਾਰ ਵਾਸਤੇ, ਭਗਵੰਤ ਮਾਨ ਵਾਸਤੇ, ਜਿਹੜਾ ਕਹਿੰਦਾ ਵੀ ਮੈਂ ਮਾਸਟਰਾਂ ਦਾ ਪੁੱਤ ਹਾਂ, ਕਿਸਾਨੀ ਮੈਂ ਜਾਣਦਾ ਵਾਂ, ਤੇ ਅੱਜ ਆ ਕੇ ਇਹਨਾਂ ਦਾ ਹਾਲ ਚਾਲ ਹੀ ਪੁੱਛ ਲੈ, ਇਹਨਾਂ ਦੀ ਦੇਖ ਲਾ ਵੀ ਇਹਨਾਂ ਦੀ ਸਾਰੀ ਲੈ ਲਾ, ਹੋਰ ਕੁਝ ਨਹੀਂ ਤੇ ਜਾ ਕੇ ਸੈਂਟਰ ਨਾਲ ਗੱਲ ਕਰ।
ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਹੁਣ ਇਹ ਅੰਦੋਲਨ ਹੈ, ਕਿੰਨਾ ਕੁ ਲੰਬਾ ਚੱਲਣ ਦੀ ਸੰਭਾਵਨਾ ਹੈ?
ਦੇਖੋ, ਇਹ ਤਾਂ ਅੰਦੋਲਨ ਲੰਬੇ ਹੀ ਚੱਲਦੇ ਹੁੰਦੇ ਔਰ ਖਾਸ ਕਰਕੇ ਇਹੋ ਜਿਹੇ ਸੱਚੇ ਪੱਕੇ ਅੰਦੋਲਨ ਤਾਂ ਲੰਬੇ ਹੀ ਚੱਲਦੇ ਜਦ ਤੱਕ ਉਹਨਾਂ ਦੇ ਮੁੱਦੇ ਨਾ ਅ, ਹੱਲ ਹੋ ਜਾਣ।
ਠੀਕ। ਸੋ ਇਹ ਸਾਨੂੰ Brinder Singh Dhillon ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਸੈਂਟਰ ਸਰਕਾਰ ਹੈ, ਉਹਦੇ ਨਾਲ ਨਾਲ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਅੰਦੋਲਨ ਨੂੰ ਅਣਦੇਖਿਆ ਕੀਤਾ ਜਾ ਰਿਹਾ। ਸੋ ਤੁਸੀਂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਬਣੇ ਰਹੋ Ajit Web ਟੀਵੀ ਦੇ ਨਾਲ।